ਚਲੋ ਸਮਾਂ ਆਇਆ, ਹਰਿਮੰਦਰ ਸਾਹਿਬ ਅਕਾਲ ਤਖਤ ਸਾਹਿਬ ਦੀ ਸੇਵਾ ਸੋਢੀ ਹਰ ਰਾਏ ਦੇ ਕੋਲ ਸੀ, ਉਹ ਚਲਾਣਾ ਕਰ ਗਏ। ਹੁਣ ਦਰਬਾਰ ਸਾਹਿਬ ਤੇ ਅਕਾਲ ਤਖਤ ਦੀ ਸੇਵਾ ਉਹਨਾਂ ਦਾ ਫਰਜ਼ੰਦ ਨਿਰੰਜਨ ਰਾਏ ਸਾਂਭਦਾ ਹੈ, ਪਰ ਬੜਾ ਕਮਜ਼ੋਰ ਪ੍ਰਬੰਧਕ ਸੀ। ਸ਼ਹਿਰ ਦੇ ਲੋਕ ਨਾਰਾਜ਼ ਹੋ ਗਏ ਔਰ ਆ ਕੇ ਗੁਰੂ ਗੋਬਿੰਦ ਰਾਏ ਜੀ ਨੂੰ ਬੇਨਤੀ ਕੀਤੀ, ਮਹਾਰਾਜ ਕੋਈ ਆਪਣਾ ਮੁਖੀਆ ਸਿੱਖ ਭੇਜੋ ਜਿਹੜਾ ਹਰਿਮੰਦਰ ਸਾਹਿਬ ਅਕਾਲ ਬੁੰਗੇ ਦੀ ਸੇਵਾ ਸਾਂਭੇ, ਮਰਿਆਦਾ ਨੂੰ ਕਾਇਮ ਕਰੇ, ਸੋਢੀਆਂ ਨੇ ਬੁਰਾ ਹਾਲ ਕਰ ਦਿੱਤਾ ਹੈ। ਗੁਰਦੇਵ ਨੇ ਫਿਰ ਭਾਈ ਮਨੀਏ ਨੂੰ ਚੁਣਿਆ ਔਰ ਹੁਕਮ ਕੀਤਾ, ਬਾਬਾ ਬੁੱਢਾ ਜੀ ਭਾਈ ਗੁਰਦਾਸ ਜੀ ਤੋਂ ਬਾਅਦ ਹਰਿਮੰਦਰ ਸਾਹਿਬ ਦੇ ਤੀਸਰੇ ਮੁੱਖ ਗ੍ਰੰਥੀ ਤੁਸੀਂ ਥਾਪੇ ਜਾਂਦੇ ਹੋ। ਤੋ ਹਰਿਮੰਦਰ ਸਾਹਿਬ ਦਾ ਪੁਜਾਰੀ ਕੌਣ ਬਣਿਆ? ਭਾਈ ਮਨੀ ਰਾਮ। ਪੁਜਾਰੀ ਲਫ਼ਜ਼ ਤੋਂ ਬਹੁਤ ਕਈ ਵਾਰ ਅਸੀਂ ਘਿਰਣਾ ਕਰਦੇ ਹਾਂ, ਆਹ ਪੁਜਾਰੀ ਨੇ ਕਰਤਾ, ਉਹ ਪੁਜਾਰੀ ਨੇ ਕਰਤਾ। ਗੁਰੂ ਗ੍ਰੰਥ ਸਾਹਿਬ ਤੇ ਆਂਹਦੇ ਤੂੰ ਮੇਰਾ ਪੁਜਾਰੀ ਬਣ, ਤੇ ਅਸੀਂ ਬਣੇ ਵੀ ਆ। ਲੱਖ ਕੋਈ ਮਖੌਲ ਕਰੇ, ਮਹਾਰਾਜ ਕਹਿੰਦੇ ਠਾਕੁਰ ਕਾ ਸੇਵਕ ਸਦਾ ਪੁਜਾਰੀ, ਆਪਣੇ ਖਸਮ ਦੇ ਪੁਜਾਰੀ ਬਣ ਕੇ ਰਹੀਦਾ, ਗੁਰੂ ਦੀ ਪੂਜਾ ਵਿੱਚ ਹੀ ਲੱਗੇ ਰਹੀਦਾ ਹੈ। ਇਹ ਹਰ ਸਿੱਖ ਨੂੰ ਹੁਕਮ ਹੈ ਗੁਰੂ ਦਾ। ਤੋ ਜੇ ਕੋਈ ਮਖੌਲ ਕਰ ਵੀ ਦਵੇ ਗ੍ਰੰਥੀ ਸਿੰਘਾਂ ਨੂੰ ਨਾ, ਕਈ ਵਾਰ ਟਿੱਚਰ ਕਰਨਗੇ, ਕੀ ਪੁਜਾਰੀਆਂ ਵਾਲੇ ਕੰਮ ਫੜੇ ਨੇ ਤੁਸੀਂ। ਤੋ ਮਾਣ ਕਰਿਆ ਕਰੋ, ਸਿਰ ਝੁਕਾਉਣ ਦੀ ਲੋੜ ਨਹੀਂ, ਠਾਕੁਰ ਦੇ ਪੁਜਾਰੀ ਹੋ, ਖੁਦ ਖੁਦਾ ਗੁਰੂ ਨਾਨਕ ਦੇ ਪੁਜਾਰੀ ਹੋ। ਭਾਈ ਮਨੀਆ ਬਣ ਗਿਆ ਪੁਜਾਰੀ, ਜੜ ਮੂਰਤ ਦਾ ਨਹੀਂ, ਸ਼ਬਦ ਦਾ, ਗੁਰੂ ਸਰੂਪ ਦਾ, ਤਿੰਨਾਂ ਲੋਕਾਂ ਦੇ ਖਸਮ ਅਕਾਲ ਦੀ ਬਾਣੀ ਦਾ, ਅਕਾਲ ਦੇ ਤਖਤ ਦਾ। ਸੇਵਾ ਵਿੱਚ ਜਾ ਕੇ ਜਿਹੜੀ ਗੁਰਮਰਿਆਦਾ ਗੁਰੂ ਅਰਜਨ ਸਾਹਿਬ ਨੇ ਹਰਿਮੰਦਰ ਸਾਹਿਬ ਦੀ ਲਾਈ ਸੀ, ਜਿਹੜੀ ਗੁਰਮਰਿਆਦਾ ਗੁਰੂ ਹਰਗੋਬਿੰਦ ਸਾਹਿਬ ਨੇ ਅਕਾਲ ਤਖਤ ਤੇ ਸ਼ੁਰੂ ਕੀਤੀ ਸੀ, ਤੋ ਉਸ ਪ੍ਰਮਾਣਿਤ ਗੁਰਮਰਿਆਦਾ ਅਨੁਸਾਰ ਸੇਵਾ ਸਾਂਭੀਆਂ ਭਾਈ ਮਨੀ ਸਿੰਘ ਨੇ। ਹਰਿਮੰਦਰ ਸਾਹਿਬ ਅਕਾਲ ਤਖਤ ਰੌਣਕਾਂ ਮੁੜ ਆਈਆਂ। ਜੋ ਲੋਕ ਆਉਣੋਂ ਹਟ ਗਏ ਸਨ ਮੁਕੱਦਸ ਜਗ੍ਹਾ ਤੇ ਵੀ ਇੱਥੇ ਗੁਰਮਰਿਆਦਾ ਨਹੀਂ ਰਹੀ, ਉਹ ਵੀ ਸਾਰੇ ਮੁੜ ਆਏ।